ਸ਼ਹਿਰ ਧਾਰੀਵਾਲ ਦੇ ਵਿੱਚ ਤੇਜ਼ ਰਫਤਾਰ ਇੱਕ ਪ੍ਰਾਈਵੇਟ ਬੱਸ ਦਾ ਕਹਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਜ਼ਰੂਰਤਮੰਦ ਰਿਕਸ਼ੇ ਵਾਲੇ ਨੂੰ, ਜੋ ਕਿ ਸਬਜ਼ੀ ਲੱਦ ਕੇ ਜਾ ਰਿਹਾ ਸੀ, ਤੇਜ਼ ਰਫਤਾਰ ਬੱਸ ਨੇ ਆਪਣੀ ਲਪੇਟ ਵਿੱਚ ਲਿਆ। ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਤਿੰਨ ਸੌ ਮੀਟਰ ਦੂਰ ਤੱਕ ਉਸ ਦੇ ਰਿਕਸ਼ੇ ਨੂੰ ਵੀ ਇਹ ਕਹਿਰ ਢੋਂਦੀ ਪ੍ਰਾਈਵੇਟ ਬੱਸ ਆਪਣੇ ਨਾਲ ਹੀ ਧੂੰਦੀ ਗਈ। ਰਿਕਸ਼ਾ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਮੌਕੇ ਤੇ ਲੋਕਾਂ ਨੇ ਇਲਾਜ ਲਈ ਧਾਰੀਵਾਲ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ, ਪਰ ਬਾਅਦ 'ਚ ਹਸਪਤਾਲ ਵਾਲਿਆਂ ਨੇ ਉਸ ਨੂੰ gurdaspur ਸਿਵਲ ਹਸਪਤਾਲ ਰੈਫਰ ਕਰ ਦਿੱਤਾ। ਮ੍ਰਿਤਕ ਦੀ ਪਹਿਚਾਣ ਤਰਸੇਮ ਮਸੀਹ ਵਾਸੀ ਧਾਰੀਵਾਲ ਵਜੋਂ ਹੋਈ ਹੈ। ਦੂਜੇ ਪਾਸੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬੱਸ ਦੇ ਡਰਾਈਵਰ ਨੂੰ ਅਤੇ ਬੱਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਦੇਖੋ ਅੱਜ ਦੀ ਵੱਡੀ ਖਬਰ।
ਮੇਰਾ ਨਾਮ ਜਸਵੀਰ ਆ। ਮੇਰੇ ਪਾਪਾ ਦਾ ਨਾਮ ਤਰਸੇਮ ਮਸੀਹ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਵਾ ਔਰ gurdaspur ਤੋਂ ਬਟਾਲੇ ਨੂੰ ਬੱਸ ਜਾਣ ਡਈ ਸੀ, ਜਿਸ ਧਾਰੀਵਾਲ ਐਕਸੀਡੈਂਟ ਹੋਇਆ ਵਾ।
ਹਾਂ। ਧਾਰੀਵਾਲ ਕਾਹਦੇ ਨਾਲ ਐਕਸੀਡੈਂਟ ਹੋਇਆ?
ਬੱਸ ਨਾਲ ਹੋਇਆ ਜੀ।
ਹਾਂ, ਹੁਣ ਕਿੱਥੇ ਲੈ ਕੇ ਕਿੱਥੇ ਗਏ?
ਲੈ ਕੇ ਉਹਨੂੰ ਸਿਵਲ ਹਸਪਤਾਲ ਲੈ ਕੇ ਗਏ ਤੇ ਉਹਨਾਂ ਕੋਲ ਜਵਾਬ ਮਿਲ ਗਿਆ ਵੀ ਇਹਨਾਂ ਦੀ ਡੈਥ ਹੋ ਗਈ ਹੈ।
ਕੀ ਮੰਗ ਕੀ ਕਰਦੇ ਹੋ? ਹਾਂਜੀ, ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਉਹਨੂੰ ਗ੍ਰਿਫਤਾਰ, ਬੱਸ ਵਾਲੇ ਨੂੰ ਗ੍ਰਿਫਤਾਰ ਕਰਕੇ ਔਰ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ। ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ।
ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਦਾ ਸੀ?
ਡਾਕਟਰ ਲਵਪ੍ਰੀਤ ਸਿਵਲ ਹਸਪੀਟਲ ਤੋਂ gurdaspur ਤੋਂ ਬੋਲਦੇ ਪਏ। ਲਗਭਗ ਨੌ ਕੁ ਵਜੇ ਦੇ ਕਰੀਬ ਇੱਕ ਬ੍ਰੌਡ ਡੈਡ ਪੇਸ਼ੈਂਟ ਹੀ ਸਾਡੇ ਕੋਲ ਆਇਆ, ਤਰਸੇਮ ਮਸੀਹ ਨਾਂ ਦਾ, ਪਿੰਡ ਲਹਿਲ ਧਾਰੀਵਾਲ ਦੇ ਨੇੜੇ ਰਹਿਣ ਵਾਲੇ ਸੀਗੇ ਤੇ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਉਹ ਬ੍ਰੌਡ ਡੈਡ ਹੈਗੇ ਆ।
ਸਰ, ਡੈਥ ਹੋ ਗਈ ਕਿਸ ਕੀ?
ਹਾਂ, ਬ੍ਰੌਡ ਡੈਡ ਸੀਗੇ ਪਹਿਲੇ, ਡੈਥ ਬ੍ਰੌਡ ਡੈਡ ਮਤਲਬ ਪਹਿਲੇ ਹੀ ਡੈਥ ਹੋ ਹੋ ਚੁੱਕੀ ਸੀ।
ਪਹਿਲੇ ਜੀ ਮੁੱਕ ਗਿਆ ਪਹਿਲੇ?
ਜੀ ਜੀ ਜੀ।